ਇਹ ਇੱਕ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾਰੇ ਅੰਸਲਾਂ ਤੇ ਗੈਂਗਸਟਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸੀਆਈਏ ਸਟਾਫ ਅੰਮ੍ਰਿਤਸਰ ਨੂੰ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਮੁਖ ਖਬਰੀ ਸੂਚਨਾ ਦੇ ਆਧਾਰ ਤੇ ਨਾਕੇਬੰਦੀ ਦੌਰਾਨ 7 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਇੱਕ ਕ੍ਰਿਮੀਨਲ ਦਾ ਨਾਮ ਆਇਆ ਉਹ ਉਹਦਾ ਨਾਮ ਹੈ ਰਿਤਿਕ ਰੈਲੀ ਔਰ ਇੱਕ ਕੋਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ ਉਹ ਜੇਲ੍ਹ ਚ ਲੌਜਡ ਹੈ ਉਹ ਦੋਨੇ ਜਣੇ ਔਰ ਇੱਕ ਯੂ ਐਸ ਬੇਸਡ ਹੋਰ ਫਿਗਰ ਹੋਇਆ ਬੰਦਾ ਉਹਦਾ ਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ ਉਹ ਅਸੀਂ ਇਹ ਸਾਰੀ ਨੂੰ ਡਿਵੈਲਪ ਕੀਤਾ ਸਾਡੇ ਸੀਆਈਏ 1 ਤੇ ਸੀਆਈਏ 2 ਦੀਆਂ ਟੀਮਾਂ ਨੇ ਮਿਸਟਰ ਹਰਪ੍ਰੀਤ ਮੁੰਡੇ ਡੀਸੀਪੀ ਸਾਹਿਬ ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ ਪੁਰਾਣੇ ਟਾਈਮ ਤੋਂ ਵੀ ਚੱਲ ਰਿਆ ਸੀ ਉਦੋਂ ਦਲਬਾਖ ਸਿੰਘ ਵੀ ਹੁੰਦੇ ਸੀ ਇੱਥੇ ਸੀਆਈਏ 2 ਚ ਤੇ ਉਹਨਾਂ ਦੀ ਸਾਰੀ ਟੀਮ ਨੇ ਰਾਜੇਸ਼ ਤੇ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ ਸਾਡੇ ਨਵੇਂ ਡੀਸੀਪੀ ਸਿਟੀ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਿਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਇਹ Madhya Pradesh ਤੋਂ weapon ਲੈ ਕੇ ਆਉਂਦੇ ਸੀ ਡਾਇਰੈਕਟ ਡਾਇਰੈਕਸ਼ਨਸ ਹੁੰਦੀਆਂ ਸੀ ਬਾਹਰੋਂ ਆਸਟ੍ਰੇਲੀਆ ਤੋਂ ਤੇ US ਤੋਂ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ weapon ਨੂੰ ਰੱਖ ਕੇ ਆਓ ਔਰ ਉੱਥੋਂ ਕੌਣ ਕਲੈਕਟ ਕਰਦਾ ਸੀ ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਅਪਰੋਬ ਦੀ ਲੋੜ ਹੈ ਜੋ ਅਸੀਂ ਕੀਤੀ ਜਾ ਰਹੀ ਹੈ ਸਪੈਸ਼ਲ ਟੀਮਾਂ ਲਾਈਆਂ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਨਾਲ ਆਉਣ ਵਾਲੇ ਸਮੇਂ 'ਚ ਤੁਹਾਡਾ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ ਔਰ ਇਹਦੇ 'ਚ ਇਹ ਫਿਕਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ ਉਹ ਆ ਕੇ ਉੱਥੋਂ ਕਲੈਕਟ ਕਰਦੇ ਰਹੇ ਨੇ ਜੋ ਜਿਹੜਾ ਇਲੀਗਲ ਵੈਪਨਸ ਦੀ ਆਮਦ ਰਫਤਾ ਹੈ ਉਹਦੇ 'ਚ ਮੈਨੂੰ ਬੜੀ ਵੱਡੀ ਸਕਸੈਸ ਮੰਨਦਾ ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ ਉਹਦੇ ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਨੇ ਸੋ ਇਹ ਜਿਹੜੀ ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ ਜੇਲ ਨੈਟਵਰਕ ਆ ਗਿਆ ਆਸਟ੍ਰੇਲੀਅਨ ਨੈਟਵਰਕ ਆ ਗਿਆ ਯੂ ਐਸ ਬੇਸਡ ਨੈਟਵਰਕ ਆ ਗਿਆ ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸਟ ਹੋਇਆ ਮੋਡੂਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਤੁਹਾਨੂੰ ਮੈਂ ਸ਼ੇਅਰ ਕਰ ਦਿੰਨਾ ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ ਇਹ ਹੈਗੇ ਨੇ ਉੱਥੋਂ ਦੇ ਗੁਰੂਕੀਵਡਾਲੀ ਛਾਟਾ ਦੇ ਉਮਰਾਂ ਇਹਨਾਂ ਦੀ ਛੋਟੀਆਂ 19 ਤੇ 21 ਸਾਲ ਦੇ ਆ ਗੁਨਾਲ ਮਹਾਜਨ ਇੱਕ ਪੁਰਾਣਾ ਕ੍ਰਿਮੀਨਲ ਹੈ ਜਿਹੜਾ ਜੇਲ੍ਹ ਚ ਬੰਦਾ ਅਮਰਸਰ ਰਿਕਤ ਰੈਲੀ ਆਸਟ੍ਰੇਲੀਆ ਬੇਸ ਬੰਦਾ ਹੈਗਾ ਕਰਨਦੀਪ ਦੇ ਖਿਲਾਫ ਇੱਕ ਮੁਕਦਮਾ ਦਰਜ ਹੈ ਕੁਨਾਲ ਮਹਾਜਨ ਦੇ ਖਿਲਾਫ ਪੰਜ ਮੁਕਦਮੇ ਦਰਜ ਨੇ ਉਸ 307 ਵੀ ਹੈ अटेम्प्ट टू ਮਰਡਰ 365 384 ਫਰੋਤੀਆਂ ਇੱਕ ਕਿਡਨਾਪਿੰਗ ਸਨੇਚਿੰਗ ਦਾ 307 ਦੇ ਨਾਲ 336 ਫਾਇਰਿੰਗ ਵਾਰਾ ਕੀਤੀ ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਣੀ ਹੈ ਇਹ ਵੀ ਤਕਰੀਬਨ 24 ਸਾਲ ਦਾ ਹੈਗਾ ਲੜਕਾ ਪਿੱਛੋ ਰਹਿਣ ਵਾਲਾ ਪਿੰਡ ਬਹਿਲਾ ਸਿਟੀ ਤਰਨਤਾਰਨ ਦਾ ਦੀਪਕ ਕੁਮਾਰ ਦੀਪੂ ਹੈ ਇਹ 24 ਸਾਲ ਦਾ ਹੈ ਔਰ ਸੰਦੀਪ ਏਲੀਅਸ ਕਾਕਾ ਇਹ ਵੀ तकरीबन 26 ਸਾਲ ਦਾ ਹੈਗਾ ਨਰਿੰਦਰ ਸੋਨੂ ਹੈ 30 ਸਾਲ ਦਾ ਔਰ ਜਿਹੜੇ